ਚਲੇ ਆ ਆ ਆ ਕਿ ਆਹ ਸੱਚ ਆ ਕਿਵੇਂ ਬਣਾਤੇ ਬੱਚੇ ਬੱਚੇ?
ਹਾਂਜੀ, ਇਹ ਇੰਗਲੈਂਡ ਤੋਂ ਹੈ ਜੀ ਆਰਡਰ। ਇਹ ਇਹ ਬਾਈ ਜੀ ਉਹਨਾਂ ਕੋਲ ਪਹਿਲਾਂ ਪੰਦਰਾਂ ਹਲ ਗਏ ਹੋਏ ਨੇ। ਉਹੀ ਗੱਲ ਆ ਗਈ ਹਲਾਂ ਵਾਲੀ। ਤੁਸੀਂ ਇਹ ਦੇਖ ਲਓ ਵੀ ਇਹ ਕਹਿੰਦੇ ਵੀ ਮੈਨੂੰ ਵੀ ਯਕੀਨ ਨਹੀਂ ਆਉਂਦਾ ਵੀ ਇਹ ਕਹਿੰਦੇ ਛੱਤੀ ਸੌ ਫੋਰਡ ਮਗਰ ਵੀ ਪੰਦਰਾਂ ਹਲ ਪਾ ਲੈਂਦੇ ਆ ਜੀ। ਸੁਹਾਗਾ, ਤਵੀਆਂ, ਜਿੰਦਾ, ਜਿਨ੍ਹਾਂ ਬਿਨਾਂ ਖੇਤੀ ਹੋ ਨਹੀਂ ਸਕਦੀ ਜੀ।
ਨਹੀਂ ਮਤਲਬ ਫੇਰ ਤਾਂ ਆਪਾਂ ਮੈਂ ਆਹ ਗੱਲ ਵਿੱਚੋਂ ਕੱਟ ਦੂੰਗਾ ਤੇਲ ਵਾਲੀ ਟੈਂਕੀ ਵਾਲੀ, ਜੇ ਬਣਾ ਦਿਆ ਕਰੋਗੇ ਲੋਕਾਂ ਨੂੰ ਕਹੋਗੇ
ਨਹੀਂ ਨਹੀਂ, ਬਣਾਵਾਂਗੇ ਜੀ ਕੋਈ। ਨਾਲੇ ਇਹ ਇਹ ਵੀ ਤੁਸੀਂ ਦੇਖਿਓ ਵੀ ਬਣੂਗੀ ਜਦ ਵੀ ਫਿਰ ਚੀਜ਼ ਕੀ ਬਣੂਗੀ ਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਚਲੋ ਤਾਂ ਹੀ ਤੁਸੀਂ ਬਿਨਾਂ ਦੇਖੇ।
ਬਣਾਉਣੀ ਬਸ। ਹਾਂ ਸਿਰਾ ਕਰਨਾ, ਉਹ ਤਾਂ ਮੈਨੂੰ ਪਤਾ ਵੀ ਐਕਸ। ਹਾਂ ਆਹ ਜਿਵੇਂ ਮੰਜੇ ਆ, ਹੁਣ ਮੰਜੇ ਨਹੀਂ ਬਣਾਉਂਦਾ
ਇਹ ਪਲੰਗ ਪਲੰਗ ਨੇ ਜੀ। ਹਾਂਜੀ, ਮੰਜੇ ਤਾਂ ਹੋਰ ਵੀ ਹੈਗੇ ਇਹਨਾਂ ਦੇ ਜੇ ਪਏ ਆ ਕਮਰੇ ਦੇ ਵਿੱਚ, ਇਹ ਪਲੰਗ ਬਣਾਏ ਆ ਜੀ ਉਹਨਾਂ ਨੇ।
ਪ੍ਰੀਤ, ਮੰਜੇ ਦੋ ਮੰਜੇ ਬਣਾ ਦੇ ਬਾਈ ਸਾਨੂੰ। ਹੈਂ ਦੋ ਮੰਜੇ ਮੰਜੇ ਕਿੰਨੇ ਚਿਰ ਚ ਬਣਾ ਦਿਆ ਕਰੇਗਾ?
ਮੰਜੇ ਆਪਾਂ ਨਹੀਂ ਬਣਾਏ ਜੀ।
ਆਹ ਤਾਂ ਤੈਨੂੰ ਇੱਕ ਮੂੰਗ। ਕਿਉਂ ਪ੍ਰੀਤ, ਕਰਦੇ ਆ ਸ਼ੁਰੂ? ਆਉਣ ਦਿਆਂ ਫਿਰ ਬੰਦੇ ਨੂੰ। ਮਤਲਬ ਉਹ ਬੰਦਾ ਦਿਖਾਉਣ ਲੱਗਿਆ ਤੁਹਾਨੂੰ ਜਿਹੜੇ ਬੰਦੇ ਨੇ ਸਾਨੂੰ ਪ੍ਰੋਫੈਸ਼ਨਲ ਕਰੀਅਰ ਦੇ ਵਿੱਚ ਲੈ ਕੇ ਆਇਆ। ਆਹ ਬੰਦਾ ਲੈ ਕੇ ਆਇਆ। ਇਸ ਬੰਦੇ ਨੇ ਸਾਡੇ ਤੋਂ ਪਹਿਲੀ ਵੀਡੀਓ ਕਰਾਈ ਸੀ ਘੋੜਿਆਂ ਦੇ ਟ੍ਰੇਲਰ ਦੀ। ਉਦੋਂ ਇਹ ਵੀ ਨਵਾਂ ਹੀ ਆਇਆ ਤੇ ਅਸੀਂ ਵੀ ਨਵੇਂ ਹੀ ਆਏ ਆ। ਫਿਰ ਉਦੋਂ ਬਾਅਦ ਜੋ ਕੀਤਾ ਇਸ ਬੰਦੇ ਨੇ ਉਹਦਾ ਸਬੂਤ ਜਾਂ ਥੋੜਾ ਜਿਹਾ ਦਿਖਾਉਣ ਲੱਗਿਆ। ਕੰਟੇਨਰ ਭਰਦਾ ਬਾਹਰਲੇ ਮੁਲਕਾਂ ਨੂੰ ਭੇਜ ਦਿੰਦਾ, ਸੰਦਾਂ ਦਾ ਭਰਦਾ ਬਾਹਰਲੇ ਮੁਲਕਾਂ ਨੂੰ ਭੇਜ ਦਿੰਦਾ, ਭਰਦਾ ਬਾਹਰਲੇ ਮੁਲਕਾਂ ਨੂੰ ਭੇਜ ਦਿੰਦਾ। ਉਸ ਤੋਂ ਬਾਅਦ ਇਹ ਬੰਦੇ ਦਾ ਸਿਸਟਮ ਵੀ ਇਹ ਹੈ, ਕਿਉਂਕਿ ਸਚਿਆਰਾ, ਸੋਹਣਾ ਤੇ ਤਸੱਲੀ ਵਾਲਾ ਕੰਮ ਕਰਨ ਦਾ ਦੂਸਰਾ ਨਾਂ ਹੈ ਵਿਸ਼ਾਲਜੀਤ ਗਿੱਲ ਵਰਕਸ ਅਜਨੇਰ ਵਾਲੇ ਸੱਜਣੋਂ। ਆਪਣੇ ਕੋਲੇ ਵੀ ਇਹਨਾਂ ਦੇ ਇੰਪਲੀਮੈਂਟ ਚੱਲਦੇ ਆ। ਵਿਸ਼ਾਲਜੀਤ, ਸਵਾਦ ਆ ਗਿਆ ਸੱਜਣ, ਇੱਕ ਵੀ ਲਾਂਭਾ ਨਹੀਂ, ਕੋਈ ਲਾਂਭਾ ਹੀ ਦਵਾ ਦੇ, ਕੋਈ ਲਾਂਭਾ ਦਵਾ ਦੇ ਟੁੱਟ ਪੈਣਿਆ।
ਜਿਹੜਾ ਕੰਮ ਕਰਨ ਦਾ ਤਰੀਕਾ ਹੈ ਜੀ, ਉਹ ਨਾ ਆਪਾਂ ਲਾਂਭਾ ਇੱਕ ਤਾਂ ਵੀ ਨਹੀਂ ਆਉਂਦਾ।
ਹਾਂ
ਮੰਨ ਲਓ ਵੀ ਆਪਾਂ ਕਦੇ ਵੀ ਕਿਸੇ ਨੂੰ ਮੰਨ ਲਓ ਵੀ ਦੂਜੇ ਲੋਟ ਨਹੀਂ ਚੀਜ਼ ਦਿੱਤੀ ਵੀ ਆਪ ਦੇ ਮਹਾਰੇ ਵੀ ਆਪਾਂ ਨੰਬਰ ਦੇ ਕੇ ਅਗਲੇ ਨੂੰ ਅਗਲੇ ਦੇ ਏਰੀਏ ਦਾ ਸੰਤੁਸ਼ਟ ਕਰਕੇ ਚੀਜ਼।
ਹੂੰ ਹੂੰ
ਤੁਹਾਨੂੰ ਪਤਾ ਵੀ ਤੁਹਾਡੇ ਕੋਲ ਵੀ ਚੀਜ਼ ਚੱਲਦੀ ਆ, ਉਨੀ ਜ਼ਿੰਮੇਵਾਰੀ ਮੈਂ ਨਹੀਂ ਚੱਕ ਸਕਦਾ ਜਿੰਨੀ ਅਗਲਾ ਜਾਂ ਤੁਸੀਂ ਚੱਕ ਸਕਦੇ ਆ।
ਹੂੰ ਮੈਂ ਮੈਂ ਕਈ ਵਾਰੀ ਕਹਿ ਦਿੰਦਾ ਹੁੰਦਾ, ਜੇ ਬੰਦੇ ਨੇ ਮੈਨੂੰ ਫੋਨ ਆ ਗਿਆ, ਮੈਂ ਇਹਨੂੰ ਕਹਿੰਦਾ ਯਾਰ ਗਿੱਲ ਵਰਕਸ ਵਾਲਿਆਂ ਤੋਂ ਹਲ ਲੈਣੇ ਆ ਤੇ ਕਿਵੇਂ ਆ ਬਾਈ, ਕਿਵੇਂ ਆ?
ਹਾਂਜੀ ਹਾਂਜੀ
ਮੈਂ ਕਿਹਾ ਯਾਰ ਕਿਵੇਂ ਕਿਵੇਂ ਨਾ ਪੁੱਛ, ਚੁੱਪ ਕਰਕੇ ਹਲ ਲੈ ਲਾ, ਜੇ ਤਾਂ ਵਧੀਆ ਚੱਲੇ ਫਿਰ ਤਾਂ ਤੂੰ ਰੱਖ ਲਈ, ਤੈਨੂੰ ਸਮੰਡਣੇ ਕਰੇ ਪ੍ਰਮਾਤਮਾ।
ਹਾਂਜੀ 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 ਹੂੰ ਹਾਂਜੀ ਹਾਂਜੀ
ਜੇ ਤੇਰੇ ਤੈਨੂੰ ਲੱਗਿਆ ਕਿ ਯਾਰ ਫਿੱਟ ਨਹੀਂ, ਚੁੱਪ ਕਰਕੇ ਸਾਡੇ ਘਰੇ ਲਾ ਜੀ, ਪੈਸੇ ਲੈ ਜੀ।
ਹੂੰ ਹਾਂਜੀ। ਹੁਣ ਦੇਖ ਲਓ, ਅਸੀਂ ਇਹ ਅਸੀਂ ਇਹ ਗੱਲ ਅਸੀਂ ਨਹੀਂ ਕਹਿੰਦੇ ਜੀ, ਅਸੀਂ ਅਗਲੇ ਨੂੰ ਕਹਿੰਦੇ ਆ ਬਾਈ ਤਸੱਲੀ ਕਰੋ ਆਪਣੀ। ਦੇਖ ਲਓ, ਤੁਸੀਂ ਕਹਿੰਦੇ ਕਿ ਤੁਹਾਡੇ ਕੋਲ ਚੀਜ਼ ਚੱਲਦੀ ਹੈ, ਤੁਹਾਨੂੰ ਵਿਸ਼ਵਾਸ ਹੈ ਜੀ।
ਮੈਨੂੰ ਪਤਾ ਹੀ ਹੈ ਮੁੜਨਾ ਹੀ ਨਹੀਂ ਯਾਰ, ਮੈਨੂੰ ਪਤਾ ਹੈ ਮੁੜਨਾ ਨਹੀਂ।
ਹਾਂ,
ਇਹ ਗੱਲ ਤਾਂ ਮਤਲਬ ਭਰੋਸਾ ਆਪਦਾ ਪਤਾ ਵੀ ਯਾਰ ਮੁੱਢੋਂ ਤੁਰੇ ਆ ਵਿਸ਼ਾਲਜੀਤ।
ਸਹੀ ਹੈ ਜੀ ਗੱਲ। ਹਾਂਜੀ ਹਾਂਜੀ,
ਹੁਣ ਵਿਸ਼ਾਲਜੀਤ ਆਪਾਂ ਉਹ ਦੁਕਾਨਦਾਰ ਗਾਹਕ ਨਹੀਂ ਰਹੇ ਦੋਨੇ ਜਾਣੇ, ਆਪਾਂ ਇੱਕ ਦੂਜੇ ਲਈ।
ਸਹੀ ਹੈ ਜੀ ਗੱਲ। ਹਾਂਜੀ ਹਾਂ, ਸਹੀ ਸਹੀ ਸਹੀ,
ਹੁਣ ਇੰਨੇ ਚਿਰ 'ਚ ਜੇ ਯਕੀਨ ਨਾ ਆਇਆ ਤਾਂ ਫਿਰ ਫੇਰ ਯਕੀਨ ਨਹੀਂ ਆਉਣਾ, ਸਾਰੀ ਜ਼ਿੰਦਗੀ ਵਿਸ਼ਵਾਸ ਨਹੀਂ ਕਰ ਸਕਦੇ।
ਹਾਂ ਸਹੀ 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 ਸਹੀ, ਇਹ ਤਾਂ ਗੱਲ ਹੈਗੀ ਜੀ।
ਅੱਜ ਕਿੱਧਰ ਨੂੰ ਚੱਲਿਆ ਭਰ ਕੇ ਟ੍ਰੇਲਰ?
ਅੱਜ ਯੂ ਐਸ ਏ ਚੱਲੇ ਆ ਜੀ।
ਅੱਛਾ, ਯੂ ਐਸ ਏ ਸਮਾਨ ਹੀ ਬਹੁਤ ਇਕੱਠਾ, ਮੰਜੇ ਮੁੰਜੇ ਵਾਹਵਾ ਕੁਛ ਪਿਆ।
ਹਾਂਜੀ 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 ਹਾਂਜੀ
ਪਹਿਲਾਂ ਯੂ ਐਸ ਏ ਵਾਲੇ ਕਰ ਗਏ ਕਿ ਯੂ ਐਸ ਏ ਕੀ ਕੀ ਚੱਲਿਆ?
ਹਾਂਜੀ ਦਿਖਾ ਦਿੰਦੇ ਜੀ।
ਯੂ ਐਸ ਏ ਚੱਲਿਆ ਹਲ।
ਇਹ ਹਲ ਚੱਲੇ ਆ ਜੀ, ਗਿਆਰਾਂ ਹਲ ਨੇ।
ਹਾਂ
ਇਹ ਬਾਈਆਂ ਦਾ ਨਾ ਅੰਗੂਰਾਂ ਦਾ ਬਾਗ ਹੈ ਜੀ, ਉਹ ਫਿਰ ਅੱਠ ਫੁੱਟ ਉਹਨਾਂ ਦੀ ਮਤਲਬ ਲੈਂਥ ਉਹਨਾਂ ਨੇ ਬਾਉਣੀ ਹੈ, ਇਸ ਲਈ ਗਿਆਰਾਂ ਹਲ ਚੱਲੇ।
ਜੀ।
ਟਰੈਕਟਰ ਤੁਹਾਨੂੰ ਪਤਾ ਉੱਧਰ ਵੱਡੇ ਹੁੰਦੇ ਆ, ਤੇ ਉਹਦੇ ਕਰਕੇ ਉਹ ਅੰਗੂਰਾਂ ਦੀ ਬੇਲਾਂ ਕਰਕੇ ਫਿਰ ਇਹ ਹਲ ਨੇ ਜੀ ਗਿਆਰਾਂ।
ਹੂੰ ਅੱਛਾ, ਗਿਆਰਾਂ ਹਲ ਇਹ ਯੂ ਐਸ ਏ ਚੱਲੇ। ਆ ਆ ਆ ਕਿ ਆ ਸੱਚ ਆ ਕਿਵੇਂ ਬਣਾਤੇ ਬੱਚੇ ਬੱਚੇ?
ਹਾਂਜੀ, ਇਹ ਬਾਗ ਵਾਸਤੇ ਹੈ ਜੀ, ਬਾਗਬਾਨੀ ਵਾਸਤੇ। ਛੋਟਾ ਟਰੈਕਟਰ ਆਉਂਦਾ ਨਾ ਇੱਕ ਬੂਟਾ ਟਰੈਕਟਰ ਮਗਰ ਪੈਣਾ ਜੀ।
ਮੈਂ ਤਾਂ ਕਿਹਾ ਕਿਸੇ ਦੇ ਜਵਾਕ ਨੇ ਰਿਹਾੜ ਕਰ ਗਿਆ ਵੀ ਉਹ ਉਹਦਾ ਕਰਕੇ ਬਣਾ ਦੇ ਹੈਂ।
ਲੱਗਦੇ ਇਦਾਂ ਹੀ ਆ ਜੀ ਛੋਟੇ ਵਾਲੇ।
ਤੇ ਇਹਨੂੰ ਇੰਨੇ ਨੂੰ ਟਾਇਰ ਕਾਹਤੋਂ ਲਾਤੇ? ਇਹਨੇ ਕਿ ਡੋਲਣਾ ਸੀ ਇਹਨਾਂ ਨੇ?
ਇਹ ਨਹੀਂ, ਜਿਹੜਾ ਟਰੈਕਟਰ ਇੱਕ ਤਾਂ ਪਾਵਰ ਘੱਟ ਹੈ ਜੀ, ਇੱਕ ਟਰੈਕਟਰ ਨੂੰ ਕੰਟਰੋਲ ਸਿਸਟਮ ਨਹੀਂ, ਉਹ ਸੈਂਸਰ ਨਹੀਂ ਹੈਗਾ ਜਿਹੜਾ ਆਪਣਾ ਝੂਟਾ ਮਾਰਦਾ ਹੁੰਦਾ, ਟੌਪ ਲਿੰਕ ਡੰਡਾ ਝੂਟਾ ਮਾਰਦਾ ਨਾ ਜਿਹੜਾ, ਉਹ ਸਿਸਟਮ ਨਹੀਂ ਹੈਗਾ ਜੀ ਇਹ ਟਰੈਕਟਰ ਨੂੰ।
ਹੂੰ ਹਾਂ, ਤੇ ਤਾਂ ਕਰਕੇ ਆਪਾਂ ਇਹਦੇ ਟਾਇਰ ਲਾਤੇ ਵੀ।
ਇਹ ਹਾਂ, ਜਿੱਦਾਂ ਕਣਕ ਬੀਜਣ ਵਾਲੀ ਮਸ਼ੀਨ ਚੱਲਦੀ ਹੈ ਜੀ, ਉਦਾਂ ਮੰਨ ਲਓ ਚਲਾ ਚੱਲਣਗੇ ਇਹ।
ਹੂੰ ਬਸ ਵੀ ਜਿੰਨੀ ਕੁ ਡੰਗਾਈ ਤੇ ਕਰਕੇ ਟਾਇਰ ਸੈੱਟ ਕਰਤੇ ਉੱਥੇ ਕਿਹੜੀ ਸੀ ਫਿਰ ਉਹ।
ਬਸ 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 ਬਸ। ਹਾਂਜੀ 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 ਹਾਂਜੀ।
ਹੂੰ ਤੇ ਸੁਹਾਗਾ ਵੀ ਫਿਰ ਉਹਦਾ ਹੀ ਬਣਾਤਾ, ਤੇ ਜਿੰਦਰਾ ਵੀ ਫਿਰ ਉਹਦਾ ਹੀ ਆ।
ਇਹ ਚਾਰ ਫੁੱਟਾ ਸੁਹਾਗਾ। ਹਾਂਜੀ, ਜਿੰਦਰਾ ਵੀ ਉਹਦਾ ਹੀ ਹੈ ਜੀ, ਛੋਟਾ ਜਿਹਾ। ਹਾਂਜੀ
ਅੱਛਾ, ਇਹ ਜਿੰਦਰਾ ਵੀ ਛੋਟਾ ਜਿਹਾ ਨਿੱਕਾ ਜਿਹਾ ਜਿੰਦਾ, ਉਹ ਜਿੰਦਾ ਉਹਦਾ।
ਹਾਂਜੀ ਹਾਂਜੀ ਹਾਂਜੀ। ਇਹ ਸੁਹਾਗੇ 'ਚ ਵੀ ਪਾਣੀ ਪੈਂਦਾ ਜੀ, ਵਜਨ ਜੇ ਮੰਨ ਲਓ ਵੀ ਭਾਰਾ ਕਰਨਾ ਹੋਵੇ।
ਅੱਛਾ, ਭਾਰਾ ਕਰਨ ਵਾਸਤੇ।
ਹਾਂਜੀ ਹਾਂਜੀ।
ਆਹ ਸੀ, ਆਹ ਦੇਖ ਇੱਥੇ ਪਾਣੀ ਪੈਂਦਾ ਪ੍ਰੀਤ,
ਆਹ ਕੱਢਣ ਨੂੰ ਹੈ ਜੀ ਇੱਧਰ।
ਆਹ ਦੇਖ ਪ੍ਰੀਤ, ਤੂੰ ਦੇਖ ਪਾਉਣ ਨੂੰ ਪਾਣੀ ਉਹ ਕਰਤਾ, ਕੱਢਣ ਨੂੰ ਆਹ ਕਰਤਾ, ਵੀ ਜੇ ਕੱਢਣਾ ਪਾਣੀ ਤਾਂ ਇਧਰੋਂ ਥੱਲਿਓਂ ਥੱਲਿਓਂ ਮਤਲਬ ਟੋਟਲ ਪਾਣੀ ਨਿਕਲ ਜੇ, ਕੋਈ ਟੇਢਾ ਮੇਢਾ ਨਾ ਕਰਨਾ ਪਵੇ।
ਹਾਂਜੀ, ਟੇਡਾ ਮੇਡਾ ਨਹੀਂ ਕਰਨਾ ਪੈਂਦਾ। ਹਾਂਜੀ ਹਾਂਜੀ ਹਾਂਜੀ।
ਇਹਨੂੰ ਕਹਿੰਦੇ ਆ ਵਿਸ਼ਾਲ ਜੀਤ। ਹਾਂ ਐਵੇਂ ਆ।
ਇੱਕ ਆਹ ਸੁਹਾਗਾ ਜੀ ਫਿਰ ਇਹਨਾਂ ਦਾ ਅੱਠ ਫੁੱਟਾ ਜੀ, ਯੂ ਐਸ ਏ।
ਅੱਛਾ, ਆ ਵੀ ਉਹਨਾਂ ਦਾ ਯੂ ਐਸ ਏ ਵਾਲਿਆਂ ਦਾ ਜਿਹੜੇ ਪੈਕ ਕੀਤਾ ਪਿਆ ਸਮਾਨ, ਇਹ ਯੂ ਐਸ ਏ ਵਾਲਿਆਂ ਦਾ।
ਹਾਂਜੀ ਹਾਂਜੀ ਹਾਂਜੀ। ਇਹ ਹਾਂਜੀ, ਜਿਹੜਾ ਮਤਲਬ ਜਿੱਦਾਂ ਉਹ ਪੈਕ ਕੀਤਾ ਹੋਇਆ ਜੀ, ਫਿਰ ਝਰੀਟ ਝਰੂਟ ਵੱਜਣ ਤੋਂ ਜੀ।
ਹਾਂ, ਤੇ ਤੇ ਆ ਆ ਕਿਹਨੂੰ ਦੇਣਾ?
ਇਹ ਇੰਗਲੈਂਡ ਤੋਂ ਹੈ ਜੀ ਆਰਡਰ ਇਹ। ਇਹ ਬਾਈ ਜੀ ਉਹਨਾਂ ਕੋਲ ਪਹਿਲਾਂ ਪੰਦਰਾਂ ਹਲ ਗਏ ਹੋਏ ਨੇ, ਉਹੀ ਗੱਲ ਆ ਗਈ ਹਲਾਂ ਵਾਲੀ।
ਹੂੰ
ਤੁਸੀਂ ਇਹ ਦੇਖ ਲਓ ਵੀ ਇਹ ਕਹਿੰਦੇ ਵੀ ਮੈਨੂੰ ਵੀ ਯਕੀਨ ਨਹੀਂ ਆਉਂਦਾ ਵੀ ਇਹ ਕਹਿੰਦੇ ਛੱਤੀ ਸੌ ਫੋਰਡ ਮਗਰ ਵੀ ਪੰਦਰਾਂ ਹਲ ਪਾ ਲੈਂਦੇ ਆ ਜੀ।
ਦੇਖ ਲਾ।
ਇਹ ਮਤਲਬ ਆਪਾਂ ਕੋਈ ਵੀ ਗੱਲ ਕਦੇ ਵੀ ਹਵਾ 'ਚ ਨਹੀਂ ਕਰਦੇ, ਨੰਬਰ ਦੇ ਦੇਵਾਂਗੇ ਜੀ। ਹੋਰ ਦੱਸੋ, ਕੋਈ ਵੀ ਗੱਲ ਜਿਹੜੀ ਕਰਾਂਗੇ ਤਾਂ ਉਹਦਾ ਸਬੂਤ ਦੇਵਾਂਗੇ ਜੀ।
ਨਹੀਂ ਨਹੀਂ, ਹਵਾ 'ਚ ਤਾਂ ਇਉਂ ਆ ਵੀ ਆਪਣਾ ਪੰਜ ਸੌ ਪਝੱਤਰ ਮਹਿੰਦਰਾ ਤੇ ਤੇਰਾਂ ਹਲਾਂ ਦੀਆਂ ਮੈਂ ਬੱਖੀਆਂ ਦੇੜ ਦਿੰਦਾ।
ਹੂੰ ਆਹੋ, ਤੇਰਾਂ ਹਲ ਚਲਾਉਂਦਾ ਜੀ। ਇੱਕ ਦਿਨ ਮੈਨੂੰ ਫਰੀਦਕੋਟ ਤੋਂ ਫੋਨ ਆਇਆ ਜੀ, ਮੈਨੂੰ ਵੀ ਨਹੀਂ ਸੀ ਪਤਾ ਵੀ ਚਲੋ ਲਗਭਗ ਜਾਣੀ ਪਤਾ ਵੀ ਕਿੱਥੇ ਕਿਹੜੇ ਪੰਜ ਸੌ ਪਝੱਤਰ ਮਗਰ ਤੇਰਾਂ ਹਲ ਚੱਲਦੇ ਆ, ਕੋਈ ਬਹੁਤ ਬੜੀ ਗੱਲ ਆ, ਮੰਨ ਲਓ ਫੋਰ ਬਾਈ ਫੋਰ ਮਗਰ ਵੀ ਤੇਰਾਂ ਤੇਰਾਂ ਹਲ ਮੰਗੀ ਜਾਂਦੇ ਆ ਜੀ।
ਹੂੰ
ਉਹ ਕਹਿੰਦੇ ਬਾਈ ਫੋਨ ਆਇਆ, ਕਹਿੰਦੇ ਹਲ ਲੈਣੇ। ਮੈਂ ਕਿਹਾ ਇੱਦਾਂ ਇੱਦਾਂ ਠੀਕ ਹੈ ਜੀ। ਕਹਿੰਦੇ ਪਹਿਲਾਂ ਹਲ ਚੱਲਦੇ? ਮੈਂ ਕਿਹਾ ਠੀਕ ਹੈ। ਕਹਿੰਦੇ ਵੀ, ਮੈਂ ਕਿਹਾ ਵੀ ਕਿਹੜੇ ਟਰੈਕਟਰ? ਕਹਿੰਦੇ ਪੰਜ ਸੌ ਪਝੱਤਰ ਮਗਰ ਤੇਰਾਂ ਹਲ ਚੱਲਦੇ ਆ।
ਹੂੰ ਉਹਦੇ ਤੇਰੇ ਨੂੰ।
ਮੇਰੇ ਉਹ ਵੀ ਯਾਦ ਵੀ ਨਹੀਂ ਸੀ ਮੇਰੇ, ਮਤਲਬ ਖੁਸ਼ੀ ਹੋਈ ਬਹੁਤ ਜ਼ਿਆਦਾ ਜੀ।
ਹਾਂ, ਨਹੀਂ ਨਹੀਂ, ਇੱਕੀ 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 ਕਰ ਦੇਣਾ ਇੱਕ, ਆਪਾਂ ਇੱਕੀ ਕੇਰਾਂ ਪਾਏ ਸੀ ਹਲ।
ਇੱਕੀ ਪਾਏ ਸੀ ਜੀ, ਇੱਕੀ ਵਾਲੇ ਬਾਈਆਂ ਦੀਆਂ ਉਹ ਤਵੀਆਂ ਖੜੀਆਂ ਜੀ, ਕਿੰਨੇ ਸਾਲ ਪਹਿਲਾਂ ਦੀ ਵੀਡੀਓ ਸੀ ਉਹਨਾਂ ਦੀ, ਆਹ ਤਵੀਆਂ ਨੇ ਜੀ ਉਹਨਾਂ ਦੀ।
ਹਾਂ, ਇੱਕੀ ਇੱਕੀ ਹਲ ਪਾਏ ਸੀਗੇ ਸ਼ਾਇਦ, ਪਤਾ ਨਹੀਂ ਸੋਨਾਲੀਕਾ ਟਰੈਕਟਰ ਮਗਰ, ਮੈਂ ਭੁੱਲਦਾ ਮੈਂ ਵੀ ਨਹੀਂ ਵੀਡੀਓ ਕਰਕੇ, ਐ ਨਹੀਂ ਗੱਲ।
ਸੋਨਾਲੀਕਾ ਸੀਗਾ ਨੱਬੇ ਜੀ, ਢੀਂਡਸਾ ਵਾਲੇ।
ਇੱਕੀ ਪਾਏ ਸੀ, ਫਿਰ ਇੱਕੀ ਤੋਂ ਬਾਅਦ ਖਮੇ ਤੇਈ ਖਮੇ ਪੱਚੀ ਪਾਏ।
ਤੇਈ ਤੇਈ ਵੀ ਪਾਏ ਸੀ। ਹਾਂਜੀ, ਨੱਬੇ ਮਗਰ।
ਹਾਂ, ਫਿਰ ਤੇਈ ਤੇਈ ਪਾਏ ਆ।
ਹਾਂਜੀ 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 ਹਾਂਜੀ।
ਹਾਂ, ਫਿਰ ਤੇਈ ਪਾਏ ਸੀ, ਪਹਿਲਾਂ ਇੱਕੀ। ਅੱਛਾ, ਇੱਕੀ ਵਾਲਿਆਂ ਨੇ।
ਇੱਕੀ ਵਾਲਿਆਂ ਦੀਆਂ ਇਹ ਤਵੀਆਂ ਨੇ ਜੀ, ਛੋਟਾ ਟਰੈਕਟਰ। ਉਹ ਇਹ ਹੋਰ ਦੇਖੋ ਤੁਸੀਂ, ਜਦ ਉਹਨਾਂ ਨੇ ਟਰੈਕਟਰ ਲਿਆ ਸੀ, ਤੁਹਾਨੂੰ ਪਤਾ ਅਗਲਾ ਲੰਦਾ ਵੱਡਾ ਟਰੈਕਟਰ, ਕੰਮ ਵੀ ਵੱਡਾ ਹੁੰਦਾ, ਤੇ ਉਹਨੇ ਫਿਰ ਸੰਦ ਵੀ ਸਾਰੇ ਲੈਣੇ ਹੁੰਦੇ ਨੇ।
ਹੂੰ ਹੂੰ
ਉਹ ਹਲਾਂ ਨੇ ਬਾਈਆਂ ਨੂੰ ਅੱਜ ਤੱਕ ਤਵੀਆਂ ਨਹੀਂ ਲੈਣ ਦਿੱਤੀਆਂ, ਵੀ ਲੋੜ ਹੀ ਨਹੀਂ ਪਈ, ਕਿਉਂ ਜਿੱਥੇ ਪੱਟਣਾ ਬਾਕੀ ਤੁਸੀਂ ਵੀ ਪੱਟਦੇ ਹੀ ਹੋ, ਉਹ ਹਲੇ ਕੰਮ ਕਰੀ ਜਾਂਦੇ।
ਹੂੰ
ਹੁਣ ਉਹ ਉਹ ਟਰੈਕਟਰ ਹਲਾਂ ਤੋਂ ਹੀ ਨਹੀਂ ਵਿਹਲਾ ਹੁੰਦਾ। ਹੁਣ ਇਹ ਛੋਟੇ ਟਰੈਕਟਰ ਵਾਸਤੇ ਤਵੀਆਂ ਲਈਆਂ, ਲੈਣ ਨੂੰ ਬੜੀਆਂ ਵੀ ਲੈ ਸਕਦੇ ਸੀ ਤਵੀਆਂ ਉਹ।
ਦੇਖ ਲਾ ਯਾਰ, ਮੈਂ ਨਾ ਮੈਂ ਮੈਂ ਮੰਨ ਗਿਆ, ਹਲ ਜਿੱਥੇ ਰੱਖ ਤੇ ਖੂੰਜੇ 'ਚ, ਜੇ ਖੂੰਜਾ ਕਿਤੇ ਇਧਰੋਂ ਕਰਕੇ ਤੇ ਇਧਰੋਂ ਕਰਕੇ ਲਾਤਾ ਤਾਂ ਖੂੰਜਾ ਖਾਤਮ ਆ।
ਦੇਖ ਲਓ ਤੁਸੀਂ। ਹਾਂਜੀ ਹਾਂਜੀ, ਸਹੀ ਹੈ ਜੀ ਗੱਲ।
ਉਹ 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 ਮਤਲਬ ਆਨੰਦ ਆ।
ਹਾਂਜੀ ਹਾਂਜੀ
ਆ ਇੱਧਰ ਜੋ ਬਾਹਰ ਲਿਆਂਦੇ, ਅੰਦਰ ਲਿਆਂਦੇ ਵੀ ਇੱਧਰ ਵੀ ਆ ਕੁਛ।
ਹਾਂਜੀ ਹਾਂਜੀ ਇਹ ਸਤਾਰਾਂ ਹਲ ਨੇ ਜੀ, ਤੇਰਾਂ ਸਤਾਰਾਂ ਜੀ।
ਹਾਂ
ਉਹ ਜਿੱਦਾਂ ਟਾਇਰ ਲੱਗੇ ਹੋਏ ਉਹਨਾਂ ਨੂੰ ਜੀ, ਸਤਾਰਾਂ ਹਲਾਂ ਨੂੰ ਫਿਰ ਮੰਨ ਲਓ ਵੀ ਲੰਬਾਈ ਜ਼ਿਆਦਾ ਹੋ ਜਾਂਦੀ ਹੈ।
ਹਾਂ, ਝੂਟਾ ਨਹੀਂ ਮਾਰਦਾ, ਅਨਵੈਲ।
ਹਾਂਜੀ, ਕੋਈ ਲਿੰਕਾਂ ਉੱਥੇ ਹੀ ਪੈਣੀਆਂ ਨੇ ਜਿੱਥੇ ਗਿਆਰਾਂ ਦੇ ਪੈਂਦੀਆਂ ਨੇ ਜੀ, ਇਹ ਚੱਕਰ ਹੈ ਜੀ।
ਹੂੰ
ਆਹ ਤੇਰਾਂ ਪੰਦਰਾਂ ਹਲ ਨੇ ਜੀ, ਇਹ ਜਦ ਜਿੱਦਾਂ ਹਰੇ ਤੇਰਾਂ ਪੰਦਰਾਂ ਨੇ ਪੰਜ ਤਰਵੰਜਾ ਦਸਾਂ ਮਗਰ ਚੱਲਦੇ ਆ ਜੀ, ਜਿੱਦਾਂ ਬਵੰਜਾ ਦਸ ਹੋ ਗਿਆ ਜੀ।
ਹੂੰ ਹੂੰ ਸਭ ਤੋਂ ਜ਼ਿਆਦਾ ਤੇਈ ਹਲ ਆਪਾਂ ਐਕਸਪੈਰੀਮੈਂਟ ਕਰ ਚੁੱਕੇ ਹਾਂ ਹੁਣ ਤੱਕ, ਹਨਾ?
ਹਾਂਜੀ ਤੇਈ, ਹਾਂਜੀ ਹੂੰ ਤੇਈ, ਉਹ ਤਾਂ ਨੱਬੇ ਸੀਗਾ ਜੀ ਤੇਈ।
ਸਭ ਤੋਂ ਜ਼ਿਆਦਾ ਹਲ ਜਿਹੜੇ ਟਰੈਕਟਰ ਮਗਰ ਪਾਉਣ ਦਾ। ਹਾਂ,
ਆਪਾਂ ਛਪੰਜਾ ਤੀਹ ਟਰੈਕਟਰ ਆਉਂਦਾ ਪਝੱਤਰ ਐਚ ਪੀ ਚ, ਉਹਦੇ ਮਗਰ ਵੀ ਜਲੰਧਰ ਤੇਈ ਹਲ ਚੱਲਦੇ ਆ ਜੀ।
ਤੇਈ ਹਲ ਪਾ ਕੇ ਸਫਲ ਪ੍ਰੀਖਣ ਮਤਲਬ ਕੀਤਾ ਹੋਇਆ ਵੀ ਜਿਹੜੇ ਆ ਆ ਕਿੰਨੇ ਆ?
ਹਾਂਜੀ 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 ਇਹ ਉੱਨੀ ਹੈ ਜੀ।
ਆਹ ਇਹ ਉੱਨੀ ਆ। ਤੂੰ ਇਹ ਹੀ ਦੇਖ ਲੈ ਕਿੰਨੇ ਪਏ ਆ ਯਾਰ, ਕਿੱਥੋਂ ਤਾਈਂ ਪਏ ਆ ਉਹ ਰੇਲ ਗੱਡੀ ਦੇ ਡੱਬੇ ਜਿਹੜੇ ਆ।
ਹਾਂਜੀ ਹਾਂ
ਤੇ ਸਪੀਡ ਡੈਸਕ ਹੈਰੋਂ ਵੀ ਬਣਾਉਣ ਲੱਗ ਗਏ ਆਪਾਂ।
ਹਾਂਜੀ ਹਾਂਜੀ ਸਪੀਡ ਡੈਸਕ ਕਰ ਬਣਾ ਲੱਗਾ।
ਹਾਂ ਵੀ ਸਪੀਡ ਡੈਸਕ ਹੈਰੋ ਵੀ ਆ ਜਿਹੜਾ ਹੁਣ ਹੁਣ ਬਣਿਆ ਕਰਨਗੇ ਆਪਣੇ ਕੋਲ।
ਹਾਂਜੀ ਹੁਣ ਬਣਿਆ ਕਰਨਗੇ ਜੀ। ਹਾਂਜੀ
ਹਾਂ, ਇਹਦੇ ਇਹਦੇ ਆਰਡਰ ਆ ਰਹੇ ਆ ਆਪਣੇ ਕੋਲੇ ਹੈ?
ਹਾਂਜੀ ਹਾਂਜੀ ਆ ਰਹੇ ਆ ਜੀ।
ਕਿੰਨੇ ਚਿਰ ਚ ਦੇ ਦੋਗੇ?
ਹਾਂਜੀ, ਇਹ ਬਾਹਰ ਜ਼ਿਆਦਾ ਚੱਲਦੀਆਂ ਜੀ।
ਇਹ ਇਹ ਬਾਹਰ ਜਾਣੀ ਆ।
ਹੂੰ ਹਾਂਜੀ ਹਾਂਜੀ ਇੱਧਰ ਵੀ ਚੱਲਣਗੀਆਂ।
ਜੇ ਇੱਧਰ ਵੀ ਇੱਧਰ ਵੀ ਲੈਂਦੇ ਆ ਯਾਰ ਸਪੀਡ ਡੈਸਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇਹ ਇਹ ਸਪੀਡ ਡੈਸਕ ਹੈਰੋਂ ਥੋੜਾ ਟਾਈਮ ਨਹੀਂ ਜ਼ਿਆਦਾ ਲੱਗੂਗਾ ਇਹਨੂੰ ਬਣਾਉਣ ਵਾਸਤੇ?
ਟਾਈਮ ਜ਼ਿਆਦਾ ਲੱਗੂਗਾ। ਹਾਂਜੀ,
ਕਿੰਨਾ ਟਾਈਮ ਹੁਣ ਟਾਈਮ ਕਿੰਨਾ ਲੈਂਦਾ ਵਿਸ਼ਾਲ ਜੀ, ਤੇ ਕਿੰਨਾ ਟਾਈਮ ਲੈਂਦਾ?
ਟਾਈਮ ਹਲਾਂ ਦੀ ਜਿਹੜੀ ਹੈਗੀ ਜੀ ਅੱਜ ਦੀ ਬੁਕਿੰਗ ਆ ਤੀਹ ਤੋਂ ਚਾਲੀ ਦਿਨ ਦੀ ਹਲਾਂ ਦੀ ਹੈ ਜੀ, ਤੀਹ ਤੋਂ ਪੰਜਾਹ ਦਿਨਾਂ ਦੀ ਤਵੀਆਂ ਦੀ ਹੈ ਜੀ।
ਹੂੰ
ਇਹਨਾਂ ਦੀ ਮੰਨ ਲਓ ਵੀ ਤੁਸੀਂ ਉਹੀ ਸੱਠ ਸੱਤਰ ਦਿਨਾਂ ਦੀ ਹੋ ਜਾਂਦੀ ਹੈ ਜੀ।
ਹੂੰ ਹੂੰ
ਬਾਕੀ ਤੀਹ ਤੋਂ ਚਾਲੀ ਦਿਨਾਂ ਦੇ ਵਿੱਚ ਵੀ ਕਈ ਵਾਰੀ ਲੇਟ ਫੇਟ ਵੀ ਹੋ ਜਾਂਦਾ, ਕਈ ਵਾਰੀ ਪਹਿਲਾਂ ਵੀ ਚੀਜ਼ ਬਣ ਜਾਂਦੀ ਹੈ ਜੀ।
ਇੱਕ ਤੈਨੂੰ ਅਸੀਂ ਉਹ ਤੇਲ ਵਾਲੀ ਟੈਂਕੀ ਦਾ ਆਰਡਰ ਦੇ ਕੇ ਜਾਣਾ, ਦੇ ਜਗੇ?
ਹਾਂਜੀ ਹਾਂਜੀ ਜ਼ਰੂਰ ਜੀ।
ਨਹੀਂ, ਲੋਕਾਂ ਦੀਆਂ ਵੀ ਬਣਾ ਦਿਆ ਕਰੂੰਗੇ ਤੇਲ ਵਾਲੀਆਂ ਟੈਂਕੀਆਂ ਕਿ ਮਤਲਬ ਵੀ ਆਈ ਹੋਊਗਾ ਵੀ ਬਾਈ ਅਸੀਂ ਇੱਕ ਹੀ ਬਣਾਉਣ ਲੱਗੇ?
ਜਿਹੜਾ ਜਿਹੜਾ ਅੱਜ ਦੇ ਟਾਈਮ ਆਪਾਂ ਐਟਮਾਂ ਮੰਨ ਲਓ ਵੀ ਵੱਧ ਵੀ ਬਣਾਉਂਦੇ ਆ, ਜਾਣੀ ਜਿਹੜਾ ਚਾਰ ਐਟਮਾਂ ਤੇ ਮੇਨ ਜ਼ਿਆਦਾ ਕੰਮ ਕਰਦੇ ਜੀ, ਹਲ, ਸੁਹਾਗਾ, ਤਵੀਆਂ, ਜਿੰਦਾ, ਜਿਨ੍ਹਾਂ ਬਿਨਾਂ ਖੇਤੀ ਹੋ ਨਹੀਂ ਸਕਦੀ ਜੀ।
ਹਾਂ, ਨਹੀਂ ਮਤਲਬ ਫੇਰ ਤਾਂ ਆਪਾਂ ਮੈਂ ਆਹ ਗੱਲ ਵਿੱਚੋਂ ਕੱਟ ਦੂੰਗਾ ਤੇਲ ਵਾਲੀ ਟੈਂਕੀ ਵਾਲੀ, ਜੇ ਬਣਾ ਦਿਆ ਕਰੋਗੇ ਲੋਕਾਂ ਨੂੰ ਕਹੋਗੇ
ਨਹੀਂ ਨਹੀਂ ਬਣਾਵਾਂਗੇ ਜੀ ਕੋਈ। ਨਾਲੇ ਇਹ ਇਹ ਵੀ ਤੁਸੀਂ ਦੇਖਿਓ ਵੀ ਬਣੂਗੀ ਜ਼ਿਆਦਾ ਵੀ ਫਿਰ ਚੀਜ਼ ਕੀ ਬਣੂਗੀ ਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਚਲੋ ਤਾਂ ਹੀ ਤੁਸੀਂ ਬਿਨਾਂ ਦੇਖੇ।
ਬਣਾਉਣੀ ਬਸ। ਹਾਂ, ਸਿਰਾ ਕਰਨਾ, ਉਹ ਤਾਂ ਮੈਨੂੰ ਪਤਾ ਵੀ ਐਕਸ। ਹਾਂ, ਉਹ ਅੱਜ ਤੇਲ ਵਾਲੀ ਸਾਡੇ ਤੋਂ ਟੈਂਕੀ ਦੀ ਸਾਈ ਫੜ ਲਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਉਹ ਵੀ ਬਾਹਲੇ ਘੈਂਟ ਬੰਦਿਆਂ ਕੋਲੇ ਜਾਣੀ। ਤੇ ਆ ਜਿੰਦੇ ਬਾਹਰ ਜਾਣੇ ਕਿ ਇੱਧਰ ਵੀ ਆ
ਹਾਂਜੀ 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 ਇੱਧਰ ਆ ਬਾਹਰ ਜਾਣਾ ਜੀ, ਯੂ ਐਸ ਏ ਜਾਣਾ ਜੀ।
ਜੀ?
ਹਾਂਜੀ, ਉਹ ਬਾਈਆਂ ਦਾ ਉਹਨਾਂ ਦਾ ਸੁਹਾਗੇ ਵਾਲਿਆਂ ਦਾ ਹੀ ਹੈ ਜੀ, ਉਹ ਜਿੰਦਾ ਜੀ ਹਰਾ, ਤੇ ਜਿਨ੍ਹਾਂ ਕੋਲ ਪਹਿਲਾਂ ਹਲ ਚੱਲਦੇ ਆ ਤਰਨ ਤਾਰਨ ਜੀ।
ਹੂੰ ਹੂੰ ਹਾਂ, ਪੰਜਾਹ ਪਰਸੈਂਟ ਯਾਰ ਮੈਂ ਦੇਖ ਲਿਆ ਵੀ ਪੰਜਾਹ ਪਰਸੈਂਟ ਵਾਂਗੂ ਤੇਰੇ ਕੋਲੇ ਗਿਫਟ ਆਈਟਮਾਂ ਪੰਜਾਹ ਪਰਸੈਂਟ।
ਹਾਂਜੀ ਹਾਂਜੀ ਗਿਫਟ ਮਤਲਬ ਖੁਸ਼ੀ ਹੁੰਦੀ ਹੈ ਜੀ ਬਹੁਤ ਜ਼ਿਆਦਾ, ਅਗਲਾ ਗਿਫਟ ਉਹ ਕਰਦਾ।
ਆ ਆ ਆ ਆ ਕੀ ਪਿਆ? ਆ ਆ ਕੀ ਆ?
ਇਹ ਉਹ ਤਵੀਆਂ ਦਾ ਰੂਲ ਹੈ ਜੀ, ਇਹ ਪਿੱਛੇ ਲੱਗਣਾ।
ਇਹ ਸਪੀਡ ਡੈਸਕ, ਸਪੀਡ ਸਪੀਡ ਹੈਰੋਂ ਦਾ।
ਹਾਂਜੀ, ਸਪੀਡ ਹੈਰੋਂ ਦਾ ਰੂਲ ਆ। ਹਾਂਜੀ ਹਾਂਜੀ ਹਾਂਜੀ
ਹਾਂ, ਤੇ ਆ ਆਹ ਆਹ ਇਹ ਜਿਹੜਾ ਘੁੱਕਣ ਜਿਹੇ ਵਾਲਾ ਹੁੰਦਾ, ਇਹ ਵੀ ਬਾਹਰ ਜਾਣਾ।
ਇਹ ਕਿਰਾਇਆ ਹੈ ਜੀ। ਹਾਂਜੀ, ਇਹ ਘੁੰਮਣੇ ਵਾਲਾ ਕਿਰਾਇਆ ਹੈ। ਹਾਂਜੀ ਹਾਂਜੀ ਇਹ ਵੀ ਬਾਹਰ ਜਾਣਾ ਜੀ।
ਇਹਨਾਂ ਨੇ ਉੱਥੇ ਕਿਹੜੇ ਟਿੱਬੇ ਕਰਾਉਣੇ ਆ? ਮੈਂ ਤਾਂ ਨਾ ਸ਼ੌਂਕ ਨਾਲ ਹੀ ਮੰਗਾਈ ਜਾਂਦੇ ਆ।
ਨਹੀਂ ਜੀ, ਕੰਮ ਲੈਣਾ ਉਹਨਾਂ ਦਾ, ਖੇਤੀ ਹੈ ਡੇਢ ਸੌ ਏਕੜ ਦੀ ਖੇਤੀ ਉਹਨਾਂ ਦੀ।
ਹੈਂ, ਬਰਫ ਬਰਫ ਬੁਰਫ ਖਿੱਚਿਆ ਕਰਨਗੇ।
ਹਾਂਜੀ ਹਾਂ ਹਾਂ।
ਤੇ ਆ ਆ ਕੋਈ ਛਤਰੀ ਛੁਤਰੀ ਆ?
ਇਹ ਛਤਰੀ ਹੈ ਜੀ, ਆ ਟਰੈਕਟਰ ਦੇ ਮਡਗਾਰਡ ਨੇ ਜੀ।
ਅੱਛਾ, ਜਿਹੜਾ ਮਤਲਬ ਆਹ ਜਿਵੇਂ ਮੰਜੇ ਆ, ਹੁਣ ਮੰਜੇ ਨਹੀਂ ਬਣਾਉਂਦਾ
ਇਹ ਪਲੰਗ ਪਲੰਗ ਨੇ ਜੀ। ਹਾਂਜੀ, ਮੰਜੇ ਤਾਂ ਹੋਰ ਵੀ ਹੈਗੇ ਇਹਨਾਂ ਦੇ ਜੇ ਪਏ ਆ ਕਮਰੇ ਦੇ ਵਿੱਚ, ਇਹ ਪਲੰਗ ਬਣਾਏ ਜੀ ਉਹਨਾਂ ਨੇ।
ਪ੍ਰੀਤ, ਮੰਜੇ ਦੋ ਮੰਜੇ ਬਣਾ ਦੇ ਬਾਈ ਸਾਨੂੰ। ਹੈਂ, ਦੋ ਮੰਜੇ ਮੰਜੇ ਕਿੰਨੇ ਚਿਰ ਚ ਬਣਾ ਦਿਆ ਕਰੇਗਾ?
ਮੰਜੇ ਆਪਾਂ ਨਹੀਂ ਬਣਾਏ ਜੀ।
ਆਹ ਤੇ ਤੈਨੂੰ ਇੱਕ ਮੂੰਗਲੀਆਂ ਪਈਆਂ ਦਿਖਾ ਦਿੰਦਾ ਹੋਰ ਵੀ, ਇਹ ਤੇਰੇ ਸਾਹਮਣੇ ਆ, ਵਿੱਚ ਕਿਸੇ ਨੇ ਐਵੇਂ ਫੋਨ ਕਰ ਦੇਣਾ ਯਾਰ ਵਿਸ਼ਾਲ ਜੀ ਤੇ ਬਣਾ ਦੇ ਯਾਰ, ਹੋ ਜਾਂਦਾ ਐ ਹੁੰਦਾ ਨਾ।
ਹੋ ਜਾਂਦਾ ਹੋ ਜਾਂਦਾ ਜੀ, ਹੋ ਜਾਂਦਾ।
ਆਹ ਤੇ ਆਹ ਮੂੰਗਲੀਆਂ ਪਈਆਂ ਆਹ ਤੇ।
ਇਹ ਹਾਂਜੀ, ਕੁੰਡੇ ਵੀ ਨੇ ਜਿਹਦੇ ਨਾਲ ਮਿੱਟੀ ਦੇ, ਉਹ ਡੱਬੇ ਦੇ ਵਿੱਚ ਪੈਕ ਨੇ ਜੀ।
ਹੂੰ ਹੂੰ ਉਹ ਮਤਲਬ ਜਦੋਂ ਕੰਟੇਨਰ ਭੇਜਣਾ ਕਰਕੇ ਤੇ ਫਿਰ ਉਹ ਸਾਰਾ ਸਮਾਨ ਤੇਰੇ ਕੋਲ ਆ।
ਉਹ ਹਾਂਜੀ ਸਾਰਾ ਕੁਝ, ਜਿੱਦਾਂ ਮੰਜੇ ਕੋਈ ਲਾਏ ਵੀ ਲਾ, ਜਿੱਦਾਂ ਹੋਰ ਕਾਫੀ ਸਮਾਨ ਆ, ਪੇਟੀਆਂ ਸਾਰੀਆਂ ਪੰਜਾਹ ਆਈਟਮਾਂ ਨੇ ਜੀ ਟੋਟਲ ਗਿਣਤੀ ਦੇ ਵਿੱਚ ਜੀ।
ਹੂੰ ਹੂੰ ਹਾਂ ਵੀ ਮਤਲਬ ਜਿਹੜਾ ਬੰਦਾ ਆਪਣੇ ਕੋਲੇ ਆਰਡਰ ਦਿੰਦਾ ਹੈ, ਉਹ ਬੰਦੇ ਦਾ ਜੇ ਕੋਈ ਹੋਰ ਸਮਾਨ ਵੀ ਭੇਜਣ ਵਾਲਾ ਉਹ ਆਪਾਂ ਵਿੱਚ ਲਾ ਦਿੰਦੇ
ਹਾਂਜੀ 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 ਹਾਂਜੀ। ਉਹ ਸਾਰਾ ਹੀ ਮੰਨ ਲਓ ਕਿਤੋਂ ਹੋਰ ਵੀ ਲੰਦਾ ਬੰਦਾ, ਕਿ ਉਹ ਸਾਰੀਆਂ ਆਈਟਮਾਂ ਤਾਂ ਆਪਾਂ ਵੀ ਨਹੀਂ ਬਣਾਉਂਦੇ ਜੀ। ਮੰਨ ਲਓ ਵੀ ਜਿੱਥੋਂ ਵੀ ਬੰਦਾ ਲੰਦਾ ਉਹ ਹੋ ਜਾਂਦਾ ਹੁੰਦਾ ਜੀ ਸਿਸਟਮ।
ਹਾਂ। ਉਹ ਅਗਲੇ ਨਾਲ ਪਿਆਰ ਬਣ ਜਾਂਦਾ, ਅਗਲਾ ਦਾ ਅਗਲੇ ਦਾ ਉਹ ਉਹ ਚੀਜ਼ ਨਾਲ ਖਰਚਾ ਬਚ ਜਾਂਦਾ, ਕਿਉਂਕਿ ਆਹ ਚੀਜ਼ਾਂ ਉਦਾਂ ਹੀ ਨਾਲ ਉੱਠ ਜਾਣਗੀਆਂ ਹਨਾ।
ਹਾਂਜੀ ਹਾਂਜੀ, ਸਹੀ ਹੈ ਜੀ ਗੱਲ। ਹਾਂਜੀ ਹਾਂਜੀ ਹਾਂਜੀ, ਬੁੱਕ ਕਰਨਾ ਹੀ।
ਵੀ ਕੰਟੇਨਰ ਤਾਂ ਹੁਣ ਅਗਲੇ ਨੇ ਬੁੱਕ ਕਰਾਇਆ ਹੀ ਆ, ਬੁੱਕ ਕਰਿਆ ਹੀ ਆ, ਉਹ ਉਸ ਹਿਸਾਬ ਨਾਲ ਫਿਰ ਕੰਟੇਨਰ ਫੁੱਲ ਭਰਿਆ ਜਾਂਦਾ।
ਹਾਂਜੀ ਸਹੀ ਹੈ ਜੀ। ਹਾਂਜੀ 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 ਹਾਂਜੀ
ਅੱਛਾ, ਇਹ ਹਿਸਾਬ ਨਾਲ ਜਾ ਵੜਦੇ ਆ ਵਿਸ਼ਾਲ ਜੀ। ਵਿਸ਼ਾਲ ਜੀ, ਤੇ ਹਰੇਕ ਸੰਦ ਦਾ ਅੱਡੋ ਅੱਡ ਆਰਡਰ ਦਾ ਟਾਈਮ ਆ ਕਿ ਮਤਲਬ ਇੱਕੋ ਹੀ ਰਹਿੰਦਾ ਵੀ ਬਾਈ ਹਾਲ ਬਣਾਉਣੇ ਆ ਤਾਂ ਵੀ ਇੰਨਾ ਟਾਈਮ ਹਿਸਾਬ ਦਾ?
ਹਾਂਜੀ। ਨਹੀਂ, ਲਹਿਦਾ ਲਹਿਦਾ ਜੀ। ਜਿੱਦਾਂ ਮੰਨ ਲਓ ਵੀ ਹਲਾਂ ਦਾ ਤਾਂ ਤੀਹ ਤੋਂ ਚਾਲੀ ਦਿਨ ਤੋਂ ਘਟਦਾ ਨਹੀਂ ਗਾ ਜੀ।
ਹੂੰ
ਹਲਾਂ ਦੀ ਤਾਂ ਮਤਲਬ ਇੰਨੀ ਕੁ ਜ਼ਿਆਦਾ ਬੁਕਿੰਗ ਰਹਿੰਦੀ ਹੈ ਜੀ।
ਹੂੰ
ਉੱਪਰ ਭਾਵੇਂ ਹੋ ਜਾਵੇ, ਪਹਿਲਾਂ ਨਹੀਂ ਕਦੇ ਹੋਇਆ ਜੀ ਵੀ ਪਹਿਲਾਂ ਮਿਲ ਜਾਣ ਜੀ, ਮਤਲਬ ਵੀ ਇੰਨੀ ਜ਼ਿਆਦਾ ਬੁਕਿੰਗ ਰਹਿੰਦੀ ਹੈ ਜੀ।
ਹਾਂ ਹੂੰ
ਜਿੰਦਿਆਂ ਦਾ ਜਿੰਦਿਆਂ ਦਾ ਵੀ ਨਹੀਂ ਸਾਤੋਂ ਪੂਰੇ ਹੁੰਦੇ ਜਿੰਦੇ, ਤੁਸੀਂ ਦੇਖਿਆ ਹੀ ਆ। ਮਤਲਬ ਵੀ ਪਰਮਾਤਮਾ ਦੀ ਕਿਰਪਾ ਨਾਲ ਜਦ ਕਿਤੇ ਦੇਖੀਦਾ ਨਾ, ਜਿਹੜਾ ਵੀ ਬੰਦਾ ਹੁਣ ਜਿੰਦਾ ਬਣਾਉਂਦਾ ਉਹ ਇਹਦੀ ਉਹ ਸਿਸਟਮ ਹੈ ਸਾਰਾ ਹੀ ਉਹ, ਤੁਹਾਨੂੰ ਪਤਾ ਹੀ ਆ ਆਪਾਂ ਕਰੀ।
ਜਿੰਦੇ ਸਭ ਤੋਂ ਵੱਧ ਵਿਕਦੇ ਆ। ਨਹੀਂ, ਇੱਕ ਇੱਕ ਮੌਜ ਐ ਆ ਨਾ, ਆਹ ਦੇਖ ਯਾਰ ਨਜ਼ਾਰਾ ਪਤਾ ਕੀ ਆ, ਕਿਉਂ ਸਭ ਤੋਂ ਜ਼ਿਆਦਾ ਮਤਲਬ ਬੈਨੀਫਿਟਡ ਕੀ ਆ ਕਿ ਚਾਬੀ ਨਹੀਂ ਯਾਰ ਚੱਕਣੀ ਇਹ ਜਿੰਦੇ ਤੇ ਤੁਸੀਂ ਚਾਬੀ ਕੋਈ ਨਹੀਂ ਚੱਕਣੀ, ਇਹਨੂੰ ਤੁਸੀਂ ਐਂ ਖੋਲ ਦੇਣਾ, ਇਹਨੇ ਖੁੱਲ ਜਾਣਾ।
ਹਾਂਜੀ, ਚਾਬੀ ਨਹੀਂ ਚੱਕਣੀ। ਹਾਂਜੀ,
ਇਹਨੂੰ ਤੁਸੀਂ ਪੁੱਠਾ ਕਰ ਲਓ, ਖੁੱਲਾ ਕਰ ਲਓ, ਮਿੱਟੀ ਰਾਹ ਨੂੰ ਲਾ ਲਓ, ਦੋਨੇ ਪਾਸੇ ਨੂੰ ਖਾਲ ਤੇ ਮਿੱਟੀ ਲਾ ਲਓ, ਮਤਲਬ ਤੁਸੀਂ ਇਸ ਜਿੰਦੇ ਨਾਲ ਜੋ ਵੀ ਕੰਮ ਕਰਨਾ, ਪਰ ਤੁਸੀਂ ਚਾਬੀ ਨਹੀਂ ਚੱਕਣੀ।
ਜਿੱਦਾਂ ਮਰਜ਼ੀ ਕਰ ਲਓ। ਹਾਂਜੀ, ਜਿਹੜਾ ਇਹ ਜਿੰਦਾ ਵੀ ਆ ਨਾ ਜੀ, ਮੰਨ ਲਓ ਵੀ ਚਲੋ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ ਹੈਗੇ, ਬਣਦੇ ਬਹੁਤ ਜਗ੍ਹਾ ਨੇ, ਪਰ ਪਹਿਲਾਂ ਬਣਾਉਣ ਕਰਕੇ ਪਹਿਲਾਂ ਟੁੱਟੇ ਵੀ ਜੀ।
ਹੂੰ
ਜਦ ਆਪਾਂ ਕੋਈ ਚੀਜ਼ ਨਵੀਂ ਤੁਹਾਨੂੰ ਪਤਾ ਲਾਂਚ ਕਰਨੀ ਆ, ਹੁੰਦਾ ਵੀ ਆ, ਆਪਾਂ ਕਰਕੇ ਵੀ ਦੇਈਦੇ ਆ ਸਹੀ।
ਹੂੰ
ਇਹ ਜਾਣੀ ਜਿਹੜਾ ਜਿੰਦਾ ਇਸ ਟਾਈਮ ਖੜਾ, ਇਹਦੀ ਇੱਕ ਪੈਸੇ ਦੀ ਕੋਈ ਕੰਪਲੇਂਟ ਨਹੀਂ ਹੈਗੀ ਜੀ। ਦੇਖ ਲਓ ਹੂੰ ਨਿਕਲ ਗਈਆਂ ਹਾਂਜੀ ਸਾਰੀਆਂ, ਮਤਲਬ ਸੁਧਾਰ ਹੋ ਗਿਆ ਜੀ।
ਹੂੰ ਮਤਲਬ ਸੁਧਰ ਸੁਧਰ ਕੇ ਆ ਗਿਆ। ਹਾਂ ਵੀ ਜੋ ਕਮੀਆਂ ਸੀਗੀਆਂ ਹਨਾ, ਹਾਂ ਵੀ ਇਹ ਤਾਂ ਇਹ ਤਾਂ ਖੁੱਬੀਆਂ ਕੱਢਣ ਵਾਸਤੇ ਜਾਣੇ ਜਾਂਦੇ ਆ, ਇਹ ਚ ਕੋਈ ਸ਼ੱਕ ਨਹੀਂ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ
ਇੱਕ ਯਾਰ ਸਭ ਤੋਂ ਵੱਡੀ ਗੱਲ ਆ ਨਾ, ਜਿਹੜੇ ਲੋਕ ਲੋਕ ਲੋਕਾਂ ਦੀ ਰਾਏ ਆ, ਲੋਕ ਪਤਾ ਕੀ ਕਹਿੰਦੇ ਆ, ਜਦੋਂ ਮੈਂ ਵੀਡੀਓ ਪਾਉਣਾ, ਕੋਈ ਰੀਲ ਪਾਉਂਦੇ ਆ ਟਰੈਕਟਰ ਦੀ ਚੱਲਦੇ ਦੀ, ਹਾਲਾ ਨਾਲੇ ਹਾਲਾ ਹੁਣ ਆਪਣੇ ਹਾਲਾਂ ਨੂੰ ਦੋ ਤਿੰਨ ਸਾਲ ਦੋ ਸਾਲ ਹੋ ਗਏ ਹੋਣੇ ਆ,
ਹਾਂਜੀ ਹਾਂਜੀ। ਮੈਨੂੰ ਲੱਗਦਾ ਹਾਂਜੀ ਦੋ ਤੋਂ ਪਲੱਸ ਹੀ ਹੋ ਗਏ ਹੋਣੇ।
ਦੋ ਦੋ ਸਾਲ ਦੋ ਦੋ ਸਾਲ ਤੋਂ ਉੱਤੇ ਹੋ ਗਏ, ਨਾਲੇ ਖੜੇ ਵੀ ਬਾਹਰ ਹੀ ਹੁੰਦੇ ਆ ਉਹ।
ਹਾਂਜੀ ਹੂੰ ਹਾਂਜੀ ਹਾਂਜੀ
ਉਹ ਹਲ ਅੱਜ ਵੀ ਲੋਕ ਕਹਿਣਗੇ ਸੋਹਣੇ ਬਹੁਤ ਲੱਗਦੇ ਆ। ਤੁਸੀਂ ਦੇਖੋ ਥੱਲੇ ਕਮੈਂਟ ਪੜਿਓ ਇੰਸਟਾਗ੍ਰਾਮ ਤੇ, ਹਨਾ, ਜਦੋਂ ਆਪਾਂ ਰੀਲ ਪਾਉਂਦੇ ਆ ਤਾਂ ਥੱਲੇ ਕਿੰਨੇ ਕਮੈਂਟ ਹੋਣਗੇ ਜਿਹੜੇ ਕਹਿਣਗੇ ਯਾਰ ਵੀਰੇ ਹਲ ਬਹੁਤ ਸੋਹਣੇ ਲੱਗਦੇ ਆ।
ਸਹੀ ਹੈ ਜੀ। ਹਾਂਜੀ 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 ਹਾਂਜੀ। ਹੂੰ, ਸਹੀ ਹੈ ਜੀ ਗੱਲ।
ਉਹ ਅੱਜ ਵੀ ਲੋਕਾਂ ਨੂੰ ਦਿਲ ਸੋਹਣੇ ਲੱਗਦੇ ਆ।
ਇਹ ਭਾਈ ਬਣਦੇ ਤਾਂ ਹਲ ਦੇਖ ਲਓ ਪੱਤੀਆਂ ਨਾਲ ਵੀ ਸੀਗੇ ਜੀ, ਮੰਨ ਲਓ ਵੀ ਜਿਵੇਂ ਡਿਜ਼ਾਈਨ ਤੋਂ ਬਿਨਾਂ ਵੀ ਬਣ ਜਾਂਦੇ ਆ ਜੀ।
ਹੂੰ
ਤੇ ਤੁਸੀਂ ਇਹ ਦੇਖੋ ਵੀ ਸ਼ੌਂਕ ਨੂੰ, ਮੈਂ ਵੀ ਸ਼ੌਂਕ ਨੂੰ ਇਹ ਲੱਗਿਆ ਸੀਗਾ ਜੀ ਕੰਮ ਕਰਨਾ, ਉਹ ਮਤਲਬ ਇਹੋ ਜਿਹਾ ਸ਼ੌਂਕ ਕਿੱਤਾ ਬਣ ਗਿਆ ਜੀ, ਅੱਜ ਤੋਂ ਬਿਨਾਂ ਸਰ ਹੀ ਨਹੀਂ ਸਕਦਾ ਦੇਖ ਲਓ।
ਹੂੰ ਹੂੰ ਯਾਰ ਮੈਂ ਇੱਕ ਦਿਨ ਸੁਹਾਗਾ ਲਈ ਜਾਂਦਾ ਸੀ ਆਪਣੇ ਵਾਲਾ, ਸੁਹਾਗਾ ਮੇਰਾ ਟਰੈਕਟਰ ਮਗਰ ਪਾਇਆ ਵਾ ਸੀ ਤੇ ਅਸੀਂ ਲਈ ਜਾਂਦੇ ਸੀ ਐਂ, ਤੇ ਮੋਟਰਸਾਈਕਲ ਵਾਲੇ ਬਾਈ
ਹਾਂਜੀ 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 ਹਾਂਜੀ
ਆਏ ਨੰਗੇ ਮੂਰਤੀ ਹਾਰਨ ਮਾਰ ਕੇ, ਤਾਂ ਮੇਰੇ ਦਿਮਾਗ 'ਚ ਕੀ ਚੱਲਦਾ ਹੁੰਦਾ ਵੀ ਬਾਈ ਉਹਨਾਂ ਨੇ ਮੈਨੂੰ ਸਿਆਣ ਲਿਆ ਹਨਾ, ਤੇ ਉਹਨਾਂ ਨੇ ਰੋਕਿਆ।
ਹਾਂਜੀ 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 ਹਾਂ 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 ਸਹੀ ਹੈ ਜੀ ਗੱਲ।
ਉਹਨਾਂ ਨੇ ਅਸਲ ਦੇ ਵਿੱਚ ਮੈਨੂੰ ਸਿਆਣੇ ਨਹੀਂ, ਉਹ ਮੈਨੂੰ ਜਾਣਦੇ ਨਹੀਂ ਸੀ, ਸਿਆਣੇ ਬੰਦੇ ਸੀ।
ਹੂੰ, ਠੀਕ ਆ, ਸਹੀ ਹੈ ਜੀ।
ਮੈਂ ਕਿਹਾ ਹਾਂਜੀ ਵੀਰੇ, ਤੇ ਉਹ ਕਹਿੰਦਾ ਯਾਰ ਆਹ ਦੇਖਣਾ, ਉਹ ਦੇਖਣ ਲੱਗ ਗਏ।
ਹੂੰ, ਹਾਂਜੀ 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 ਹਾਂਜੀ।
ਉਹਨੂੰ ਦੇਖ ਕੇ, ਪੁੱਛ ਕੇ, ਫੋਟੋ ਖਿੱਚ ਕੇ, ਉਹਨਾਂ ਨੇ ਮੈਨੂੰ ਕੋਈ ਬੁਲਾਇਆ ਨਹੀਂ, ਕੋਈ ਮੈਨੂੰ ਸਿਆਣੇ ਨਹੀਂ, ਕੋਈ ਪਤਾ ਨਹੀਂ ਇਹ ਕੌਣ ਆ ਬੰਦਾ, ਤੇ ਫੋਟੋ ਖਿੱਚ ਕੇ ਆਪਦੀ ਤੇ ਉਹਦੀ ਤੇ ਲੈ ਗਏ।
<laughs> ਓਕੇ। ਹੂੰ, ਠੀਕ ਹੈ ਜੀ।
ਮੈਂ ਯਾਰ ਦੇਖ ਲਾ ਹੈਂ, ਆਏ ਆ ਮਤਲਬ ਚੀਜ਼ ਜਿਹੜੀ ਘੈਂਟ ਬਣੀ ਹੁੰਦੀ ਆ ਵਿਸ਼ਾਲ ਜੀ ਤੋਂ ਐ ਹੁੰਦੀ ਆ ਹਨਾ।
<laughs> ਸਹੀ ਹੈ ਜੀ ਗੱਲ। ਹਾਂਜੀ, ਇਹ ਤਾਂ ਗੱਲ ਹੈ, ਸਹੀ ਹੈ ਜੀ, ਸਹੀ ਹੈ ਗੱਲ।
ਨਹੀਂ ਬਹੁਤ ਯਾਰ ਆਨੰਦ ਆਉਂਦਾ। ਜੇ ਕੋਈ ਵੀ ਸੱਜਣ ਯਾਰ ਆਰਡਰ ਦੇਣਾ ਚਾਹੁੰਦਾ ਨਾ, ਕੋਈ ਵੀ ਸੱਜਣ, ਤਾਂ ਵਿਸ਼ਾਲਜੀਤ ਨਾਲ ਤੁਸੀਂ ਗੱਲ ਕਰੋ, ਤੁਹਾਨੂੰ ਬਹੁਤ ਘੈਂਟ ਜਿਹੜਾ ਤੁਹਾਡੇ ਘਰੇ ਖੜਾ ਸਜੇ ਸੰਦ, ਤੇ ਤੁਹਾਡੇ ਖੇਤ ਦੇ ਵਿੱਚ ਵੀ ਕੰਮ ਕੱਲਾ ਸੋਹਣਾ ਨਹੀਂ ਯਾਰ। ਇੱਕ ਗੱਲ ਇਹੀ ਟੁੱਟ ਪੈਣੇ ਦੇ ਵਿੱਚ ਖੂਬੀ ਆ ਨਾ ਕਿ ਸੋਹਣਾ ਵੀ ਤੇ ਨਰੋਆ ਵੀ ਤੇ ਸ਼ੁੱਧ ਵੀ।
ਹਾਂਜੀ, ਚੀਜ਼ ਚੰਗੀ, ਪੈਸਾ ਦੇਖੋ ਆਪਾਂ ਲੈਣਾ ਹੈ ਜੀ, ਪੈਸਾ ਅਣਜਾਣ ਸੌ ਦੇ ਵਿੱਚੋਂ ਦਸ ਜਾਣੇ ਹੋ ਸਕਦੇ ਆ, ਵੀਹ ਜਾਣੇ ਹੋ ਸਕਦੇ ਆ।
ਹੂੰ ਹੂੰ
ਹੁਣ ਇਹ ਸਾਰੇ ਤਾਂ ਮੰਨ ਲਓ ਮੰਨਦੇ ਆ, ਕੋਈ ਆਪਾਂ ਕਹਿ ਦਿੰਦੇ ਕਈ ਵਾਰੀ, ਮੰਨ ਲਓ ਮੰਨ ਲਓ ਸਿਆਣੇ ਬੰਦੇ ਕਹਿ ਦਿੰਦੇ ਨੇ ਵੀ ਇਹ ਕਿਸੇ ਮੁੰਡੇ ਨੇ ਲੈ ਲਏ ਹੋਣੇ ਆ, ਚੌੜ ਨੂੰ ਮੰਨ ਲਓ ਬਣਾ ਲਏ ਹੋਣੇ ਆ ਵੀ ਚੌੜ ਕਰਦਾ, ਪਰ ਇਹਦੇ ਵਿੱਚ ਸਾਰੇ ਤਾਂ ਹੋ ਨਹੀਂ ਸਕਦੇ ਜੀ। ਇਹ ਤਾਂ ਹੈ ਨਹੀਂ ਵੀ ਮੁੰਡੇ ਹੀ ਬਣਾਉਂਦੇ ਆ, ਠੀਕ ਨਹੀਂ, ਕਦੇ ਆਪਾਂ ਕੰਮ ਕਰਦੇ ਆ ਜੀ।
ਹੂੰ ਹੂੰ ਹੂੰ
ਇਹ ਮਤਲਬ ਐਂ ਆ, ਜੇ ਚੀਜ਼ ਸੋਹਣੀ ਹੋਊਗੀ ਤਾਂ ਹੀ ਚੰਗੀ ਹੋਊਗੀ ਜੀ, ਠੀਕ ਨਹੀਂ ਜੀ ਗੱਲ।
ਹੂੰ ਹੂੰ
ਚੀਜ਼ ਜੇ ਮਾੜੀ ਹੋਊ ਤਾਂ ਉਹ ਦੇਖਣ ਨੂੰ ਵੀ ਉਦਾਂ ਹੀ ਲੱਗੂ ਜੀ।
ਹਾਂ ਨਹੀਂ ਬਾਕੀ ਹੋਰ ਵੀ ਜਿਹੜਾ ਸੰਦ ਤੁਹਾਡੇ ਕੋਲ ਇੰਨਾ ਸੁੱਧ ਚੱਲੇ ਉਹਦੇ ਨਾਲ ਉਦਾਂ ਹੀ ਪਿਆਰ ਹੋ ਜਾਂਦਾ।
ਹਾਂਜੀ ਹਾਂਜੀ, ਸਹੀ ਹੈ ਜੀ ਗੱਲ। ਨਿਆਣੇ ਨੇ ਤਾਂ ਕੰਮ ਲੱਗਣਾ, ਹੁਣ ਜੇ ਮੈਨੂੰ ਮੰਨ ਲਓ ਮੈਂ ਸ਼ੌਂਕ ਨੂੰ ਕੰਮ ਲੱਗਿਆ ਜੀ ਤਾਂ ਕਿੱਤਾ ਬਣਿਆ ਜੀ।
ਹੂੰ ਹੂੰ
ਜੇ ਕਿਤੇ ਰੋਕ ਦਿੰਦੇ ਵੀ ਘਰ ਦੇ ਐਂ ਨਹੀਂ ਕਰਨਾ, ਡੈਡੀ ਕਹਿੰਦਾ ਐਂ ਨਹੀਂ ਕਰਨਾ, ਫਿਰ ਕੀ ਹੁੰਦਾ ਜੀ।
ਹਾਂ ਵੀ ਜੇ ਜੇ ਜਵਾਕ ਨੂੰ ਥੋੜਾ ਸ਼ੌਕੀਨ ਸੰਦ ਲੈ ਦਿਆਂਗੇ, ਜਵਾਕ ਚਾਅ ਨਾਲ ਕੰਮ ਕਰਦਾ, ਚਾਅ ਨਾਲ ਕੰਮ ਕਰਦਾ।
ਹੁਣ ਕੰਮ ਕਰੂਗਾ, ਸਹੀ ਹੈ ਜੀ ਗੱਲ। ਹਾਂ ਹਾਂ ਹਾਂ, ਜਦ ਚੀਜ਼ ਸੋਹਣੀ ਲੱਗੂਗੀ ਫਿਰ ਕੰਮ ਤਾਂ ਬੰਦਾ ਆਪੇ ਕਰੂਗਾ, ਠੀਕ ਨੇ। ਜੇ ਮੰਨ ਲਓ ਹੁਣ ਰਾਹ ਜਾਂਦੇ ਤੁਹਾਨੂੰ ਰੋਕਿਆ, ਹੁਣ ਲੋਕਾਂ ਨੂੰ ਵੀ ਤਾਂ ਲੋਕ ਰੋਕਦੇ ਹੀ ਹੋਣਗੇ ਜੀ।
ਹਾਂ ਹੂੰ ਮੈਨੂੰ ਸਵਾਦ ਹੀ ਇੰਨਾ ਯਾਰ ਵੀ ਹਨਾ, ਮੈਨੂੰ ਇੰਨਾ ਆਨੰਦ ਆਇਆ ਯਾਰ ਵੀ ਮੈਨੂੰ ਉਹ ਨਹੀਂ ਇੱਕ ਘੈਂਟ ਫੀਲਿੰਗ ਹੁੰਦੀ ਵੀ ਯਾਰ ਚੀਜ਼ ਯਾਰ ਘੈਂਟ ਆ।
ਹਾਂ ਹਾਂਜੀ ਹਾਂਜੀ,
ਉਦੋਂ ਬਾਅਦ ਤਾਂ ਨਾ ਮੈਨੂੰ ਐਂ ਜੇ ਮਹਿਸੂਸ ਹੋਣ ਲੱਗ ਗਿਆ ਉਹ ਟਰੈਕਟਰ ਵਾਲਿਆਂ ਤੋਂ ਬਾਅਦ, ਉਹ ਮੋਟਰਸਾਈਕਲ ਵਾਲਿਆਂ ਤੋਂ ਬਾਅਦ, ਜਦੋਂ ਮੈਂ ਹਲ ਹੁਲ ਪਾ ਕੇ ਲਿਜਾਨਾ ਖੇਤ ਨੂੰ, ਤਾਂ ਮੈਨੂੰ ਆਪਦੇ ਆਪ ਨੂੰ ਹੀ ਕੋਈ ਦੇਖ ਕੇ ਲੰਘੇ ਨਾ ਲੰਘੇ, ਮੇਰੇ ਆਪਦੇ ਮਨ 'ਚ ਇੱਕ ਫੀਲ ਬਣਾ ਰਹਿੰਦਾ ਵੀ ਆਹ ਬਾਈ ਹੁਣਾਂ ਨੂੰ ਵੀ ਘੈਂਟ ਲੱਗਿਆ ਹੋਣਾ।
ਸਹੀ ਹੈ ਜੀ ਗੱਲ। ਹਾਂਜੀ ਹਾਂਜੀ ਹਾਂਜੀ, ਸਹੀ ਜੀ। ਵੀ ਦੇਖਦਾ
ਇਹਨਾਂ ਨੂੰ ਵੀ ਵਧੀਆ ਲੱਗਿਆ। ਇੱਕ ਆਪਦੇ ਦਿਮਾਗ 'ਚ ਫੀਲ ਬਣਿਆ ਰਹਿੰਦਾ ਜਦੋਂ ਇੱਕ ਬੰਦਾ ਯਾਰ ਕੋਲੇ ਕੁਦਰਤੀ ਐ ਖੜ ਕੇ ਯਾਰ ਹਨਾ, ਸਵਾਦ ਆ ਜਾਂਦਾ ਆਪਾਂ ਨੂੰ।
ਹੂੰ ਸਹੀ ਹੈ, ਸਹੀ ਹੈ ਜੀ, ਸਹੀ ਸਹੀ।
ਤੇ ਬਾਕੀ ਜੇ ਕਿਤੇ ਵੀ ਨਾ ਰਾਹ ਖੜੇ ਜਾਂਦੇ ਆ, ਅ ਮੰਨ ਲਾ ਕੋਈ ਬਾਹੀ ਜਾਂਦਾ ਹਨਾ ਪ੍ਰੀਤ, ਸੋ ਸਾਨੂੰ ਦੂਰੋਂ ਹੀ ਨਿਗਾਹ ਪੈ ਜਾਂਦੇ ਆ।
ਹਾਂਜੀ ਹਾਂਜੀ, ਦੂਰੋਂ ਦਿਖ ਜਾਂਦੇ ਆ ਮੈਨੂੰ, ਮੈਨੂੰ ਵੀ ਦਿਖ ਜਾਂਦੇ, ਮੈਨੂੰ ਵੀ ਪੁੱਛਣਾ ਪੈਂਦਾ ਕਈ ਵਾਰੀ ਕਿ ਉਹ ਪਿੰਡ ਦੇ ਵਿੱਚ ਜੇ ਮੰਨ ਲਓ ਤਿੰਨ ਚਾਰ ਚੀਜ਼ਾਂ ਗਈਆਂ ਤਾਂ ਪੁੱਛਣਾ ਪੈਂਦਾ ਬਾਈ ਵੀ ਹੋਰ ਵੀ ਆਏ ਹੋਏ ਆ ਤੁਹਾਡੇ ਪਿੰਡ 'ਚ ਹਾਲ, ਪੁੱਛਣਾ ਪੈਂਦਾ ਕਿ ਵਾਰੀ ਨਹੀਂ ਯਾਦ ਰਹਿੰਦਾ, ਕਈ ਵਾਰੀ ਹੋਇਆ ਇਦਾਂ ਜੀ ਵੀ ਪਤਾ ਹੀ ਨਹੀਂ ਹੁੰਦਾ।
ਹੈਂ ਹੈਂ ਹਾਂ ਹਾਂ, ਕਈ ਵਾਰੀ ਨਾ ਐ ਤੁਰੇ ਜਾਂਦੇ ਆ ਤਾਂ ਸੜਕ ਤੇ ਜਾਂਦੇ ਆ ਤਾਂ ਕੁਦਰਤੀ ਕਿਸੇ ਜ਼ਿਮੀਂਦਾਰ ਤੇ ਨਿਗਾਹ ਪਈ ਤੇ ਹਲ ਵਾਹੀ ਜਾਂਦੇ, ਉਹ ਅੱਡ ਹੀ ਪਤਾ ਲੱਗ ਜੂ ਵੀ ਇਹ ਗੱਲ ਵਰਕ ਸਾਲਾਂ ਦੇ ਆ।
ਹਾਂਜੀ ਹਾਂਜੀ ਹਾਂਜੀ
ਬਹੁਤ ਕਮਾਲ ਐ ਨਜ਼ਾਰੇ ਆ ਸੱਜਣੋ, ਤੁਸੀਂ ਵੀ ਲੈ ਸਕਦੇ ਆ। ਨੰਬਰ ਨੋਟ ਕਰ ਲਓ, ਵਿਸ਼ਾਲਜੀਤ ਨੂੰ ਫੋਨ ਕਰ ਲਿਓ ਸੱਜਣੋ। ਜੇ ਤੁਹਾਡਾ ਕੰਮ ਕਰ ਸਕਦਾ ਹੋਇਆ ਤਾਂ ਕਹਿ ਦੂਗਾ ਹੋ ਜਾਊਗਾ, ਜੇ ਨਾ ਕਰ ਸਕਦਾ ਹੋਇਆ ਤਾਂ ਕਹਿ ਦੂਗਾ ਨਹੀਂ ਹੋਊ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹੀ ਇਸ ਬੰਦੇ ਦਾ ਗੁਣ ਆ, ਇਹੀ ਖਾਸੀਅਤ ਆ, ਇਹੀ ਸਾਨੂੰ ਇਹਦੇ ਨਾਲ ਜੋੜ ਕੇ ਰੱਖਦੀ ਹੈ। ਜਿਉਂਦੇ ਰਹੋ।